ਮੰਤਰੀ ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਸੀਗੇ ਕਿ ਸਾਡੀ ਸਰਕਾਰ ਆਵੇਗੀ, ਪੰਜਾਬ ਦਾ ਹਰੇਕ ਸ਼ਹਿਰ, ਪੰਜਾਬ ਦਾ ਹਰੇਕ ਇਲਾਕਾ ਜਿਹੜਾ ਹੈ ਉਹ ਸੋਹਣੇ ਵਾਂਗੂ ਚਮਕੇਗਾ।
ਕਿਹੜਾ ਡਿਪਾਰਟਮੈਂਟ ਹੈ ਜਿਹੜਾ ਧਰਨਿਆਂ ਤੋਂ ਬਿਨਾਂ ਚੱਲ ਰਿਹਾ ਅੱਜ ਦੀ ਤਰੀਕ? ਮੈਨੂੰ ਲੱਗਦਾ ਇਹਨਾਂ ਦੇ ਕਿਤੇ ਕੰਨ ਤੇ ਜੂੰ ਨਹੀਂ ਸਰਕਦੀ ਔਰ ਬਹੁਤ ਬੇਸ਼ਰਮ ਹੋ ਚੁੱਕੇ ਆ।
ਨੇ ਲਗਾਤਾਰ ਧਰਨਿਆਂ ਦਾ ਦੌਰ ਚੱਲ ਰਿਹਾ ਹੈ, ਲੱਗਦਾ ਪੰਜਾਬ ਸਰਕਾਰ ਦੀ ਨੀਂਦ ਜਾਗੇ ਹੁਣ ਜਿਹੜੀ ਉਹ ਖੁੱਲੇਗੀ?
ਮੈਨੂੰ ਲੱਗਦਾ ਨਹੀਂ ਹੈ। ਪੰਜਾਬ ਸਰਕਾਰ ਦੀ ਨੀਂਦ ਜਾਗਣ ਦੀ ਤਾਂ ਦੂਰ ਦੀ ਗੱਲ ਹੈ, ਉਹਨਾਂ ਦੇ ਬਿਲਕੁਲ ਕੰਨ ਤੇ ਜੂੰ ਨਹੀਂ ਸਰਕਦੀ। ਸਿਰਫ ਤੇ ਸਿਰਫ ਭੰਡਪੁਣਾ ਕਰਨਾ ਆਉਂਦਾ ਇਹਨਾਂ ਨੂੰ, ਕਮੇਡੀ ਕਰਨੀ ਆਉਂਦੀ ਹੈ, ਇਦੋਂ ਗਾਂਹ ਕੁਛ ਨਹੀਂ। ਆਪਾਂ ਪੰਜਾਬੀਆਂ ਨੇ ਇੱਕ ਗਲਤ ਮੈਂਡੇਟ ਦੇਤਾ, ਸੋ ਸਾਰੇ ਹੁਣ ਪਛਤਾ ਰਹੇ ਹੈਗੇ ਆ। ਸੋ ਇਹਨਾਂ ਤੋਂ ਜਲਦੀ ਤੋਂ ਜਲਦੀ ਖਹਿੜਾ ਛਡਾ ਲਈਏ ਤੇ ਤਾਂ ਕਿ ਪੰਜਾਬ ਦਾ ਕਿਤੇ ਮਾੜਾ ਮੋਟਾ ਭਲਾ ਹੋ ਸਕੇ।
ਕਿ ਜਿਹੜਾ ਪੰਜਾਬ ਸਰਕਾਰ ਦਾ ਲੋਕਲ ਬਾਡੀ ਦਾ ਜਿਹੜਾ ਮਿਨਿਸਟਰ ਹੈ ਸਰਦਾਰ ਬਲਕਾਰ ਸਿੰਘ ਜੀ, ਉਹ ਜਲੰਧਰ ਦੇ ਹੋਣ ਤੇ ਸਾਰੀ ਉਮਰ ਉਹਨਾਂ ਨੇ ਜਲੰਧਰ ਦੇ ਵਿੱਚ ਨੌਕਰੀ ਕੀਤੀ ਹੋਵੇ ਤੇ ਉਹਨਾਂ ਨੂੰ ਜਲੰਧਰ ਦੇ ਲੋਕਾਂ ਦਾ ਬਿਲਕੁਲ ਹੀ ਫਿਕਰ ਨਾ ਹੋਵੇ।
ਅੱਜ ਜਲੰਧਰ ਦੇ ਵਿੱਚ ਕਾਂਗਰਸ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪ੍ਰਦਰਸ਼ਨ ਦਾ ਕਾਰਨ ਇਸ ਲਈ ਹੈ ਕਿਉਂਕਿ ਜਲੰਧਰ ਦੇ ਵਿੱਚ ਦਿਨ ਪ੍ਰਤੀ ਦਿਨ ਮਿਊਂਸੀਪਲ ਕਾਰਪੋਰੇਸ਼ਨ ਵੱਲੋਂ ਜੋ ਕੰਮ ਕੀਤੇ ਜਾਣੇ ਸੀ ਉਹ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਕੀਤੇ ਜਾ ਰਹੇ ਨੇ। ਵੈਸੇ ਤਾਂ ਜਲੰਧਰ ਸ਼ਹਿਰ ਸਮਾਰਟ ਸਿਟੀ ਦੇ ਵਿੱਚ ਗਿਣਿਆ ਜਾਂਦਾ ਹੈ, ਪਰ ਜੇਕਰ ਜਲੰਧਰ ਸ਼ਹਿਰ ਦੀ ਗੱਲ ਕਰੀਏ ਤਾਂ ਇਹਨਾਂ ਦਿਨਾਂ ਦੇ ਵਿੱਚ ਜਲੰਧਰ ਦੇ ਵਿੱਚ ਲਗਾਤਾਰ ਜਿਹੜਾ ਹੈਗਾ ਹੈ ਜੋ ਕੰਡੀਸ਼ਨ ਬਣ ਰਹੇ ਨੇ ਜਾਂ ਸਿਚੁਏਸ਼ਨ ਬਣ ਰਹੇ ਨੇ, ਉਸ ਤੋਂ ਇੰਜ ਲੱਗਦਾ ਹੈ ਕਿ ਜਲੰਧਰ ਸ਼ਹਿਰ ਦਿਨ ਪ੍ਰਤੀ ਦਿਨ ਜਿਹੜਾ ਹੈਗਾ ਹੈ ਉਹ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਮਾਮਲੇ ਨੂੰ ਲੈ ਕੇ ਅੱਜ ਜਲੰਧਰ ਦੇ ਵਿੱਚ ਕਾਂਗਰਸ ਵੱਲੋਂ ਜਿਹੜਾ ਹੈ ਉਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਤੁਸੀਂ ਰੋਸ ਪ੍ਰਦਰਸ਼ਨ ਦਾ ਬੋਰਡ ਵੀ ਜ਼ਰੂਰ ਦੇਖੋ। ਹਾਲਾਂਕਿ ਇਸ ਪ੍ਰਦਰਸ਼ਨ ਦੇ ਵਿੱਚ ਇਕੱਠ ਬਹੁਤ ਹੋਣਾ ਸੀਗਾ, ਪਰ ਜੇਕਰ ਤੁਸੀਂ ਪ੍ਰਦਰਸ਼ਨ ਦੀ ਤਸਵੀਰ ਦੇਖੋ ਤਾਂ ਸਿਰਫ ਜਲੰਧਰ ਨਾਰਥ ਦੇ ਅਤੇ ਸੈਂਟਰ ਦੇ ਜਿਹੜੇ ਨੇ ਉਹ ਐਮਐਲਏ ਹੈਗੇ ਨੇ। ਉਸ ਤੋਂ ਇਲਾਵਾ ਨਾ ਤਾਂ ਐਮਪੀ ਤੇ ਨਾ ਹੀ ਹੋਰ ਜਿਹੜੇ ਵੱਡੇ ਲੀਡਰ ਨੇ ਉਹ ਜਿਹੜਾ ਹੈ ਉਹ ਇਸ ਧਰਨੇ ਦੇ ਵਿੱਚ ਪਹੁੰਚੇ ਹੋਏ ਨੇ। ਗੱਲਬਾਤ ਵੀ ਜ਼ਰੂਰ ਅਸੀਂ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ, ਕਿਉਂਕਿ ਕਈ ਦਿਨਾਂ ਤੋਂ ਇਹ ਜਿਹੜਾ ਹੈ ਉਹ ਧਰਨਾ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਲਗਾਤਾਰ ਕਈ ਮੰਗਾਂ ਨੂੰ ਲੈ ਕੇ ਜਿਹੜਾ ਹੈਗਾ ਹੈ ਉਹ ਇਸ ਧਰਨੇ ਦੀ ਗੱਲ ਕਹੀ ਗਈ ਸੀਗੀ। ਐਮਐਲਏ ਕਾਫੀ ਪਹੁੰਚੇ ਹੋਏ ਨੇ, ਪ੍ਰਗਟ ਸਿੰਘ ਵੀ ਹੋਏ ਨੇ। ਗੱਲਬਾਤ ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬੀਤੇ ਕਈ ਦਿਨਾਂ ਤੋਂ ਸਮੱਸਿਆਵਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਦੀਆਂ। ਪ੍ਰਗਟ ਜੀ, ਕਈ ਚਿਰ ਤੋਂ ਸਮੱਸਿਆਵਾਂ ਜਿਹੜੀਆਂ ਨੇ ਉਹ ਜਲੰਧਰ ਦੇ ਵਿੱਚ ਰਹੀਆਂ ਨੇ, ਐਸ ਟੀਜ਼ ਰਹੀਆਂ ਨੇ। ਕੀ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਹੁਣ ਧਰਨੇ ਪ੍ਰਦਰਸ਼ਨ ਲੱਗ ਰਹੇ ਨੇ, ਮਸਲਾ ਸੋਲਵ ਹੋਵੇਗਾ? ਜਲੰਧਰ ਸ਼ਹਿਰ ਨੂੰ ਸਮਾਰਟ ਸਿਟੀ ਦਾ ਕਿਹਾ ਜਾਂਦਾ ਹੈ, ਪਰ ਸਮਾਰਟ ਸਿਟੀ ਵਰਗੀ ਕੋਈ ਨੁਹਾਰ ਦੇਖਣ ਨੂੰ ਨਹੀਂ ਮਿਲੀ।
ਦੇਖੋ, ਬਦਕਿਸਮਤੀ ਆ ਕਿ ਇੰਨੇ ਇੰਨੇ ਬੇਸ਼ਰਮ ਹੋ ਚੁੱਕੇ ਆ ਤੇ ਮੈਨੂੰ ਲੱਗਦਾ ਇਹਨਾਂ ਦੇ ਕੰਨ ਤੇ ਜੂੰ ਹੀ ਨਹੀਂ ਸਰਕਦੀ। ਪਰ ਫਿਰ ਵੀ ਸਾਡੀ ਕੋਸ਼ਿਸ਼ ਹੈ ਵੀ ਤਾਂ ਕਿ ਇਹਨਾਂ ਨੂੰ ਜਗਾਈਏ, ਜਿਹੜੀਆਂ ਲੋਕਾਂ ਨੂੰ ਸੁਵਿਧਾ ਮਿਲਣੀਆਂ ਚਾਹੀਦੀਆਂ ਉਹ ਮਿਲਣ। ਇਸ ਇਹੀ ਇਹਦਾ ਧਰਨੇ ਦਾ ਸਾਡਾ ਮਕਸਦ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਸੀਗੇ ਕਿ ਸਾਡੀ ਸਰਕਾਰ ਆਵੇਗੀ, ਪੰਜਾਬ ਦਾ ਹਰੇਕ ਸ਼ਹਿਰ, ਪੰਜਾਬ ਦਾ ਹਰੇਕ ਇਲਾਕਾ ਜਿਹੜਾ ਹੈ ਉਹ ਸੋਨੇ ਵਾਂਗੂ ਚਮਕੇਗਾ। ਪਰ ਤੁਸੀਂ ਹੁਣ ਕਿਵੇਂ ਦੇਖਦੇ ਹੋ, ਧਰਨਾ ਲਗਾਉਣਾ ਪੈ ਰਿਹਾ?
ਇਹ ਮਤਲਬ ਕਿਹੜਾ ਡਿਪਾਰਟਮੈਂਟ ਹੈ ਜਿਹੜਾ ਧਰਨਿਆਂ ਤੋਂ ਬਿਨਾਂ ਚੱਲ ਰਿਹਾ ਅੱਜ ਦੀ ਤਰੀਕ 'ਚ? ਮੈਨੂੰ ਲੱਗਦਾ ਇਹਨਾਂ ਦੇ ਕਿਤੇ ਕੰਨ ਤੇ ਜੂੰ ਨਹੀਂ ਸਰਕਦੀ ਔਰ ਬਹੁਤ ਬੇਸ਼ਰਮ ਹੋ ਚੁੱਕੇ ਆ। ਸੋ ਮੈਨੂੰ ਨਹੀਂ ਲੱਗਦਾ ਇਹ ਇਹ ਸਰਕਾਰ ਜਿਹੜੀ ਚੱਲਣ ਯੋਗ ਹੈਗੀ ਆ। ਔਰ ਕਿਉਂਕਿ ਪਿਛਲੇ ਡੇਢ ਸਾਲ ਤੋਂ ਡੇਢ ਸਾਲ ਤੋਂ ਕੋਈ ਵੀ ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਤੱਕ ਵੀ ਨਹੀਂ ਇਹ ਕਰਵਾ ਸਕੇ।
ਅੱਛਾ, ਲੱਗਦਾ ਹੈ ਕਿ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਹੁਣ ਧਰਨੇ ਲੱਗ ਰਹੇ ਨੇ, ਲਗਾਤਾਰ ਧਰਨਿਆਂ ਦਾ ਦੌਰ ਚੱਲ ਰਿਹਾ ਹੈ, ਲੱਗਦਾ ਹੈ ਪੰਜਾਬ ਸਰਕਾਰ ਦੀ ਨੀਂਦ ਜਾਗੇ ਹੁਣ ਜਿਹੜੀ ਹੈ ਉਹ ਖੁੱਲੇਗੀ?
ਮੈਨੂੰ ਲੱਗਦਾ ਨਹੀਂ ਹੈ। ਪੰਜਾਬ ਸਰਕਾਰ ਦੀ ਨੀਂਦ ਜਾਗਣ ਦੀ ਤਾਂ ਦੂਰ ਦੀ ਗੱਲ ਹੈ, ਉਹਨਾਂ ਦੇ ਬਿਲਕੁਲ ਕੰਨ ਤੇ ਜੂੰ ਨਹੀਂ ਸਰਕਦੀ।
ਹੂੰ ਚਾਹੇ ਵੈਸਟ ਦੀ ਇਲੈਕਸ਼ਨ ਹੋਵੇ, ਬਾਈ ਇਲੈਕਸ਼ਨ ਹੋਵੇ ਜਾਂ ਪੰਜਾਬ ਦੇ ਵਿੱਚ ਐਮਪੀ ਦੀ ਜਦੋਂ ਇਲੈਕਸ਼ਨਾਂ ਹੋਈਆਂ ਸੀ ਉਦੋਂ ਹੋਈ ਹੈ, ਪੰਜਾਬ ਸਰਕਾਰ ਨੇ ਕਾਫੀ ਵਾਅਦੇ ਕੀਤੇ। ਵੈਸਟ ਦੇ ਵਿੱਚ ਵੀ ਕਿਹਾ ਸੀਗਾ ਕਿ ਵੀ ਅਸੀਂ ਤਰੱਕੀ ਕਾਫੀ ਕਰਾਂਗੇ, ਸਾਡਾ ਐਮਐਲਏ ਬਣਾ ਦਿਓ। ਵੈਸਟ ਦੇ ਲੋਕਾਂ ਨੇ ਐਮਐਲਏ ਵੀ ਬਣਾ ਦਿੱਤਾ, ਪਰ ਕੰਮ ਹਾਲੇ ਤੱਕ ਕਿਉਂ ਨਹੀਂ ਹੋ ਰਹੇ? ਮੇਨ ਡਿਲੇ ਦਾ ਕੰਮ ਤੁਸੀਂ ਕੀ
ਕੰਮ ਕਰਨਾ ਹੀ ਨਹੀਂ ਆਉਂਦਾ, ਨਾ ਬਿਊਰੋਕਰੈਟ ਕਰਨਾ ਚਾਹੁੰਦਾ ਤੇ ਨਾ ਇਹ ਕਰਵਾਉਣਾ ਚਾਹੁੰਦੇ ਆ।
ਹੂੰ
ਸਿਰਫ ਤੇ ਸਿਰਫ ਭੰਡਪੁਣਾ ਕਰਨਾ ਆਉਂਦਾ ਇਹਨਾਂ ਨੂੰ, ਕਮੇਡੀ ਕਰਨੀ ਆਉਂਦੀ ਆ, ਇਦੋਂ ਗਾਂਹ ਕੁਛ ਨਹੀਂ ਆਉਂਦਾ।
ਅੱਛਾ, ਲੱਗਦਾ ਲੱਗਦਾ ਹੁਣ ਤਰੱਕੀ ਤਰੱਕੀ ਕਿਉਂਕਿ ਜਿਸ ਤਰੀਕੇ ਦਾ ਵਾਅਦਾ ਕੀਤਾ ਗਿਆ ਸੀਗਾ ਕਿ ਬਈ ਤਰੱਕੀ ਅਸੀਂ ਕਰਾਂਗੇ, ਪੰਜਾਬ ਦੀ ਤਰੱਕੀ ਕਰਾਂਗੇ।
ਤੁਸੀਂ ਤੁਸੀਂ ਦੱਸ ਦਿਓ ਜੇ ਕਿਤੇ ਹੋਈ ਹੋਵੇ। ਮੈਨੂੰ ਲੱਗਦਾ ਲਾਅ ਐਂਡ ਆਰਡਰ ਦੇਖ ਲਓ, ਕੋਈ ਸਾਡਾ ਮੈਨੂੰ ਲੱਗਦਾ ਕੋਈ ਸਾਡੀ ਲੇਡੀਜ਼ ਜਿਹੜੀਆਂ ਉਹ ਕਿਤੇ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਨਹੀਂ ਨਿਕਲ ਸਕਦੀਆਂ। ਇਹ ਲਾਅ ਐਂਡ ਆਰਡਰ ਦੇ ਹਾਲਾਤ ਆ, ਕਿਉਂਕਿ ਸਭ ਤੋਂ ਪਹਿਲਾਂ ਤਾਂ ਜਾਨ ਮਾਲ ਦੀ ਮਾਨੀ ਜਿਹੜੀ ਹੈਗੀ ਆ, ਜਾਨ ਮਾਲ ਦੀ ਰਾਖੀ ਆ। ਉਹਦੇ ਤੋਂ ਗਾਂਹ ਹੈਗੀ ਆ ਚਾਰ ਚੀਜ਼ਾਂ: ਸੀਵਰੇਜ, ਸੜਕ, ਪਾਣੀ ਤੇ ਲਾਈਟ ਤੇ ਸਫਾਈ। ਹੋਰ ਤਾਂ ਕਾਰਪੋਰੇਸ਼ਨ ਤੋਂ ਕੋਈ ਕੁਝ ਨਹੀਂ ਮੰਗਦਾ, ਲੇਕਿਨ ਨਾ ਹਾਲਾਤ ਇਹਨਾਂ ਦੇ ਹੈ ਨਹੀਂ।
ਅੱਛਾ, ਇੱਕ ਪਾਸੇ ਸੀਐਮ ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਨੇ ਕਿ ਬਈ ਧਰਨੇ ਨਾ ਲਾਓ, ਅਸੀਂ ਕੰਮ ਕਰ ਰਹੇ ਹਾਂ, ਹੌਲੀ ਹੌਲੀ ਕੰਮ ਕਰਾਂਗੇ, ਪਰ ਧਰਨੇ ਨਹੀਂ ਲੱਗਣੇ ਚਾਹੀਦੇ ਨੇ। ਕਾਂਗਰਸ ਪਾਰਟੀ ਲਗਾਤਾਰ ਧਰਨੇ ਲਗਾ ਰਹੀ ਹੈ।
ਅਸੀਂ ਤਾਂ ਲਾਉਣਾ ਚਾਹੁੰਦੇ ਨਹੀਂ, ਪਰ ਅਸਲੀ ਗੱਲ ਹੈ ਵੀ ਲੋਕੀ ਪਰੇਸ਼ਾਨ ਹੀ ਇੰਨੇ ਆ। ਜਦੋਂ ਅਸੀਂ ਲੋਕ ਅਸੀਂ ਲੋਕਲ ਰਿਪਰੈਜ਼ੈਂਟੇਟਿਵ ਹੈਗੇ ਆ, ਜਦੋਂ ਲੋਕੀ ਸਾਡੇ ਕੋਲ ਆਉਂਦੇ ਆ, ਫਿਰ ਸਾਡੇ ਕੋਲ ਹੋਰ ਚੋਇਸ ਕੀ ਆ? ਅਸੀਂ ਇਹਨਾਂ ਨੂੰ ਫੋਨ ਕਰਦੇ ਆ, ਇਹਨਾਂ ਨੂੰ ਆਪ ਵੀ ਰਿਕੁਐਸਟ ਕਰਦੇ ਆ, ਪਰ ਉਹਦੇ ਬਾਵਜੂਦ ਵੀ ਮੈਨੂੰ ਲੱਗਦਾ ਵੀ ਜੇ ਕਿਤੇ ਅਸੀਂ ਕਹਿ ਦਈਏ ਵੀ ਸੀਵਰੇਜ ਬਲੌਕ ਆ, ਇਹਨਾਂ ਕੋਲ ਉਹ ਵੀ ਪੈਸੇ ਹੈ ਨਹੀਂ।
ਸੋ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੂੰ ਕੋਈ ਚਲਾਉਣ ਦਾ ਅਧਿਕਾਰ ਹੈ।
ਜਿਸ ਤਰੀਕੇ ਨਾਲ ਜਲੰਧਰ ਦੇ ਵਿੱਚ ਦੋ ਵਾਰੀ ਵਾਟਰ ਬਲੀਚਿੰਗ ਹੋਈ ਹੈਗੀ ਹੈ, ਹਰੇਕ ਵਿਅਕਤੀ ਦੇ ਘਰ ਦੇ ਵਿੱਚ ਪਾਣੀ ਵੜਿਆ ਹੈਗਾ ਹੈ, ਕੀ ਲੱਗਦਾ ਹੈ ਸਰਕਾਰ ਕੰਮ ਕਰਨਾ ਨਹੀਂ ਚਾਹੁੰਦੀ ਹੈ, ਮਿਊਂਸੀਪਲ ਕਾਰਪੋਰੇਸ਼ਨ ਕੰਮ ਕਰਨਾ ਨਹੀਂ ਚਾਹੁੰਦੀ ਜਾਂ ਫਿਰ ਪ੍ਰੈਸ਼ਰ ਪਾਇਆ ਜਾ ਰਿਹਾ ਹੁਣ?
ਨਹੀਂ, ਹੈ ਹੀ ਨਹੀਂ ਕੁਝ ਵੀ। ਅਸਲੀ ਗੱਲ ਆ, ਆਪਾਂ ਪੰਜਾਬੀਆਂ ਨੇ ਇੱਕ ਗਲਤ ਮੈਂਡੇਟ ਦੇਤਾ, ਸੋ ਸਾਰੇ ਹੁਣ ਪਛਤਾ ਰਹੇ ਹੈਗੇ ਆ। ਸੋ ਇਹਨਾਂ ਤੋਂ ਜਲਦੀ ਤੋਂ ਜਲਦੀ ਖਹਿੜਾ ਛਡਾ ਲਈਏ ਤੇ ਤਾਂ ਕਿ ਪੰਜਾਬ ਦਾ ਕਿਤੇ ਮਾੜਾ ਮੋਟਾ ਭਲਾ ਹੋ ਸਕੇ।
ਠੀਕ ਹੈ ਜੀ, ਸ਼ੁਕਰੀਆ। ਤਾਂ ਪ੍ਰਗਟ ਸਿੰਘ MLA ਜਿਨ੍ਹਾਂ ਵੱਲੋਂ ਜਿਹੜਾ ਹੈਗਾ ਇਹ ਕਿਹਾ ਜਾ ਰਿਹਾ ਹੈ ਕਿ ਅ, ਪੰਜਾਬ ਸਰਕਾਰ ਤੋਂ ਜਲਦ ਤੋਂ ਜਲਦ ਖਹਿੜਾ ਛੁਡਾਉਣਾ ਚਾਹੀਦਾ ਹੈ। ਬਿਲਕੁਲ ਇਹ ਤਸਵੀਰ ਤੁਸੀਂ ਅ, ਜਲੰਧਰ ਦੀ ਜ਼ਰੂਰ ਦੇਖੋ, ਹੋਰ ਵੀ ਲੀਡਰ ਨੇ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਅੱਛਾ, ਪੰਜਾਬ ਸਰਕਾਰ ਕਹਿੰਦੀ ਸੀ ਕਿ ਬਈ ਆਉਂਦੇ ਸਾਰ ਅਸੀਂ ਪੰਜਾਬ ਨੂੰ ਤਰੱਕੀ ਦੇ ਰਾਹੇ ਤੋਰਾਂਗੇ, ਤਰੱਕੀ ਦਿਖ ਰਹੀ ਹੈ?
ਦੇਖੋ ਜੀ, ਪੰਜਾਬ ਦਾ ਇਸ ਵੇਲੇ ਜਿਹੜਾ ਪੰਜਾਬ, ਠੀਕ ਹੈ, ਖੜੇ ਹੋ ਕੇ, ਪੰਜਾਬ ਦਾ ਇਸ ਵੇਲੇ ਜਿੰਨਾ ਬੁਰਾ ਹਾਲ ਹੈ ਅਸੀਂ ਸਾਰੇ ਦੇਖ ਰਹੇ ਹਾਂ। ਖਾਸ ਕਰਕੇ ਤੁਸੀਂ ਜਲੰਧਰ ਤੇ ਦੇਖ ਲਓ, ਜਲੰਧਰ ਦੇ ਵਿੱਚ ਜਿੰਨੀਆਂ ਸੜਕਾਂ ਸ਼ਹਿਰ ਦੀਆਂ ਸਾਰੀਆਂ ਟੁੱਟੀਆਂ ਪਈਆਂ ਨੇ। ਸੀਵਰੇਜ ਦੇ ਜਿਹੜਾ ਪਾਣੀ ਹੈ, ਸੀਵਰੇਜ ਦੀ ਪ੍ਰੋਬਲਮ ਚੱਲ ਰਹੀ ਹੈ। ਲੋਕੀ ਜਿਹੜੇ ਆ ਗੰਦਾ ਪਾਣੀ ਪੀਣ ਲਈ ਮਜਬੂਰ ਹੋ ਰਹੇ ਨੇ। ਤੇ ਇਸ ਤੋਂ ਵੀ ਵੱਡੀ ਸ਼ਰਮ ਵਾਲੀ ਗੱਲ ਆ ਕਿ ਜਿਹੜਾ ਪੰਜਾਬ ਸਰਕਾਰ ਦਾ ਲੋਕਲ ਬਾਡੀ ਦਾ ਜਿਹੜਾ ਮਿਨਿਸਟਰ ਹੈ ਸਰਦਾਰ ਬਲਕਾਰ ਸਿੰਘ ਜੀ, ਉਹ ਜਲੰਧਰ ਦੇ ਹੋਣ ਤੇ ਸਾਰੀ ਉਮਰ ਉਹਨਾਂ ਨੇ ਜਲੰਧਰ ਦੇ ਵਿੱਚ ਨੌਕਰੀ ਕੀਤੀ ਹੋਵੇ ਤੇ ਉਹਨਾਂ ਨੂੰ ਜਲੰਧਰ ਦੇ ਲੋਕਾਂ ਦਾ ਬਿਲਕੁਲ ਹੀ ਫਿਕਰ ਨਾ ਹੋਵੇ। ਤੇ ਇਸ ਤੋਂ ਇਲਾਵਾ ਜਿਹੜੀ ਲਾਅ ਐਂਡ ਆਰਡਰ ਦੀ ਸ- ਜਿਹੜੀ ਇਹ ਸਮੱਸਿਆ ਚੱਲ ਰਹੀ ਹੈ, ਰੋਜ਼ ਅਸੀਂ ਦੇਖਦੇ ਹਾਂ ਕਿ ਰੋਜ਼ ਕਿਤੇ ਨਾ ਕਿਤੇ ਕੋਈ ਕ੍ਰਾਈਮ ਹੋ ਰਿਹਾ, ਕੋਈ ਸਨੈਚਿੰਗ ਹੋ ਰਹੀ ਹੈ, ਕਿਸੇ ਲੜਕੀ ਤੋਂ ਜ਼ਬਰਦਸਤੀ ਤਿੰਨ ਤਿੰਨ ਜਣੇ ਮੋਬਾਈਲ ਖੋਹ ਰਹੇ ਆ। ਮਤਲਬ ਐਸ ਇਹ ਤੋਂ ਘਟੀਆ ਤੇ ਮਾੜੀ ਸਰਕਾਰ ਅਸੀਂ ਅਸੀਂ ਨਹੀਂ ਦੇਖੀ। ਇਹ ਜਿਹੜੀਆਂ ਗੱਲਾਂ ਕਰਦਾ ਸੀ, ਕਿਉਂਕਿ ਜਿਹੜਾ ਭਗਵੰਤ ਮਾਨ ਗੱਲਾਂ ਕਰਦਾ ਸੀਗਾ ਨਾ, ਜਿਹੜਾ ਬਦਲਾਵ ਦੀ ਸਰਕਾਰ ਆ, ਜਿਹੜਾ ਬਦਲਾਵ ਅਸੀਂ ਦੇਖ ਰਹੇ ਹਾਂ, ਸਾਨੂੰ ਇਹੋ ਜਿਹਾ ਬਦਲਾਅ ਨਹੀਂ ਚਾਹੀਦਾ। ਮੈਂ ਭਗਵੰਤ ਮਾਨ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਕਮੇਡੀ ਕਰਨੀ ਸਟੇਜ ਸਾਹਮਣੇ ਤੇ ਸਟੇਟ ਸਾਹਮਣੇ 'ਚ ਬੜਾ ਫਰਕ ਹੈ। ਕਮੇਡੀ ਕਰਨੀ ਜਿਹੜੀ ਹੈ ਬੜੀ ਸੌਖੀ ਆ। ਇਹ ਜਿਹੜਾ ਸਟੇਟ ਚਲਾਉਣਾ, ਜਿਹੜਾ ਤੁਸੀਂ ਚੁਟਕਲੇ ਬ- ਬੜਾ ਵਧੀਆ ਬੋਲ ਲੈਂਦੇ ਹੋ, ਸ਼ੇਰੋ ਸ਼ਾਇਰੀ ਕਰਦੇ ਹੋ, ਇਹਦੇ ਨਾਲ ਜਿਹੜਾ ਲੋਕਾਂ ਨੇ ਲੋਕਾਂ ਨੇ ਤੁਹਾਨੂੰ ਦੁਬਾਰਾ ਨਹੀਂ ਜਿਤਾਉਣਾ। ਤੁਸੀਂ ਇੱਥੇ ਦੇਖ ਲਿਆ ਕਿ ਸਰਦਾਰ ਚੰਨੀ, ਚਰਨਜੀਤ ਸਿੰਘ ਚੰਨੀ ਨੂੰ ਲੋਕਾਂ ਨੇ ਪੌਣੇ ਦੋ ਲੱਖ ਤੋਂ ਵੱਧ ਵੋਟਾਂ ਤੇ ਜਿਤਾਇਆ। ਇਹਨਾਂ ਨੂੰ ਜਿਹੜਾ ਆ ਬਹੁਤ ਜਲਦੀ ਜਿਹੜਾ ਲੋਕਾਂ ਨੇ ਸਬਕ ਸਬਕ ਸਿਖਾਉਣਾ ਕਿ ਜਿੰਨੀ ਕਰਪਸ਼ਨ ਇਹ ਕਰਦੇ ਪਏ ਆ ਇਸ ਵੇਲੇ, ਸਾਡੇ ਕੋਲ ਸਾਰਾ ਹਿਸਾਬ ਕਿਤਾਬ ਹੈਗਾ, ਸਾਡੀ ਲੀਗਲ ਟੀਮ ਵੀ ਸਾਰਾ ਹਿਸਾਬ ਕਿਤਾਬ ਕਰ ਰਹੀ ਹੈ। ਇਹਨਾਂ ਜ- ਜਲਦੀ ਇਹਨਾਂ ਨੂੰ ਇਹਨਾਂ ਤੋਂ ਹਿਸਾਬ ਲਿਆ ਜਾਏਗਾ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਅ, ਕਾਂਗਰਸ ਲੀਡਰ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਅ, ਪੰਜਾਬ ਦੇ ਵਿੱਚ ਜੋ ਹਾਲਾਤ ਲਗਾਤਾਰ ਬਣ ਰਹੇ ਨੇ, ਉਹਨਾਂ ਸਾਰੇ ਅ, ਹਾਲਾਤਾਂ ਨੂੰ ਜਿਹੜਾ ਹੈਗਾ ਹੈ ਉਹ ਅਸੀਂ ਦੇਖਦੇ ਪਏ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਇਹਨਾਂ ਦੀ ਸਰਕਾਰ ਨੂੰ ਚੰਗਾ ਸਬਕ ਸਿਖਾਵੇਗੀ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, Central Punjab TV, ਜਲੰਧਰ।